ਹੁਣ ਚਾਹ ਕਿਹਨੇ ਪ੍ਰਮੋਟ ਕੀਤੀ ਸੀ? ਈਸਟ ਇੰਡੀਆ ਕੰਪਨੀ ਚਾਹ ਲੈ ਕੇ ਆਈ।
ਹੂੰ
ਪ੍ਰਮੋਟ ਪਤਾ ਜੀ ਕਿਵੇਂ ਹੋਈ?
ਹੂੰ
ਉਹਨਾਂ ਨੂੰ ਥੋੜੀ ਸੀ ਵੀ ਹਰ ਇੱਕ ਨੂੰ ਤੋੜ ਲੱਗਿਆ ਕਰੂ।
ਹੂੰ
ਉਹਨਾਂ ਨੇ ਕਿਹਾ ਜਿਹੜਾ ਚਾਹ ਦਾ ਕੱਪ ਪੀਊ, ਦੋ ਲੱਡੂ ਫ੍ਰੀ ਦਿੱਤੇ ਜਾਣਗੇ। ਉਹ ਦੋ ਲੱਡੂਆਂ ਦੇ ਚੱਕਰ 'ਚ ਅੱਜ ਬੱਚਾ ਬੱਚਾ ਚਾਹ ਦਾ ਸ਼ੌਕੀਨ ਹੈ।
ਚਾਹ ਸਹੀ ਨਹੀਂ ਹੈ?
ਹਾਂਜੀ, ਚਾਹ ਕੌਣ ਕਹਿੰਦਾ ਜੀ ਸਹੀ ਹੈ?
ਤੁਸੀਂ ਕਹਿੰਦੇ ਚਾਹ ਨਹੀਂ ਸਹੀ?
ਚਾਹ ਸਹੀ ਨਹੀਂ। ਤੁਸੀਂ ਚਾਹ ਬੰਦ ਕਰ ਲਓ।
ਪੰਜਾਬ ਮੈਂ ਤਾਂ ਪੀਂਦਾ ਹੀ ਬਹੁਤ ਘੱਟ ਆ।
4 ਦਿਨ ਘੱਟ ਨਹੀਂ ਜੀ, ਜ਼ਹਿਰ ਦੀ ਚੁਟਕੀ ਖਾ ਲਓ, ਕੜਛੀ ਭਰ ਕੇ ਖਾ ਲਓ, ਇੱਕ ਬਰਾਬਰ ਹੈ।
ਹੂੰ।
ਤੁਸੀਂ ਚਾਹ ਛੱਡ ਕੇ ਦੇਖੋ, ਚੀਨੀ ਛੱਡ ਕੇ ਦੇਖੋ। ਮੇਰਾ ਰੂਲ ਹੈ, ਮੈਂ ਬਿਲਕੁਲ ਮਿੱਠਾ ਬੰਦ ਕੀਤਾ ਹੋਇਆ, ਚਾਹ ਬੰਦ ਕੀਤੀ ਹੋਈ ਹੈ, ਆਨੰਦ ਲੈ ਰਿਹਾ। 1 ਕਿੱਲੋ ਚੀਨੀ ਚਿਖਾ ਤੇ ਪਏ ਬੰਦੇ ਨੂੰ ਸਾੜ ਦਿੰਦੀ ਹੈ ਸਰ। ਆਪਣੇ ਅੰਦਰ ਕਿੰਨੇ ਕੁਇੰਟਲਾਂ ਦੇ ਕੁਇੰਟਲ ਜਾ ਰਹੇ ਨੇ, ਖਿਆਲ ਕਰੋ।
ਚਾਹ ਕਿਵੇਂ ਖਤਰਨਾਕ ਆ?
ਚਾਹ ਖਤਰਨਾਕ ਇਹ ਹੈ ਜੇ, ਦੇਖੋ ਜਿਹੜੇ ਵਧੀਆ ਬ੍ਰਾਂਡ ਨੇ, ਚਾਹ ਸਾਡੀ ਬਾਡੀ ਨੂੰ ਅਲਕਲਾਈਨ ਕਰਦੀ ਹੈ, ਮੈਂ ਮੰਨਦਾ। ਚਾਹ ਇੱਕ ਹਰਬ ਹੈ, ਜੜੀ ਬੂਟੀ ਹੈ, ਜਿਹਦਾ ਦੁੱਧ ਨਾਲ ਕੋਈ ਕੰਬੀਨੇਸ਼ਨ ਹੀ ਨਹੀਂ। ਤੁਸੀਂ ਬਾਹਰ ਚਲੇ ਜਾਓ, ਹਰ ਕੋਈ ਕੀ ਪੀਊ? Black tea.
Black tea.
ਅਸੀਂ ਦੁੱਧ ਪਾ ਕੇ ਪੀਂਦੇ ਹਾਂ। ਤੁਸੀਂ ਕਿਸੇ ਚੰਗੇ ਹੋਟਲ 'ਚ ਚਲੇ ਜਾਓ, ਉੱਥੇ ਚਾਹ ਸਰਵ ਕਰਨਗੇ ਆਪਾਂ ਨੂੰ, ਬਲੈਕ ਟੀ, ਸ਼ੂਗਰ ਦੀਆਂ ਨਾਲ ਪਾਊਚ ਤੇ ਨਾਲ ਦੁੱਧ ਦਾ ਪਾਊਚ।
ਹੂੰ।
ਠੀਕ ਹੈ ਜੀ। ਜਿਹੜੇ ਐਜੂਕੇਟਡ ਇਨਸਾਨ ਨੇ, ਉਹ ਚੱਕ ਕੇ ਕੱਪ ਪੀਣ ਲੱਗ ਜਾਣਗੇ। ਆਪਣੇ ਵਰਗਾ ਜਿਹੜਾ ਮੇਰੇ ਵਰਗਾ ਅੱਧ ਪੜ੍ਹਿਆ ਲਿਖਿਆ ਜਿਹਾ, ਉਹ ਪਹਿਲਾਂ ਤਾਂ 5-6 ਪਾਊਚ ਖੋਲੂ ਖੰਡ ਦੇ, ਸ਼ੂਗਰ ਦੇ, ਦੇ ਕੱਪ 'ਚ ਲੈ ਕੱਪ 'ਚ, ਫਿਰ ਸਾਰਾ ਸੁੱਕਾ ਦੁੱਧ ਉਹ ਐ ਨਹੀਂ ਦੇਖਦਾ ਵੀ ਕਿੰਨੇ ਕੁ ਨਾਲ ਇਹ ਚਾਹ ਹੋਊ, ਫਿਰ ਉਹ ਪਾ ਕੇ ਲੱਗ ਜਾਂਦਾ ਘੋਲਣ, ਉਹਦਾ ਗਡਾਣਾ ਬਣਾ ਕੇ ਫੇਰ ਪੀਂਦਾ।
ਸ਼ੂਗਰ।
ਫਿਰ ਲੋਕ ਦੇਖ ਕੇ ਹੱਸਦੇ ਨੇ ਉੱਧਰਲੇ ਵੀ ਆਹ ਨੇ ਬੰਦੇ।
ਹੂੰ
ਇਹ ਸਾਡਾ ਭੋਲਾ ਪੰਜਾਬ ਹੈ ਸਰ। ਇੱਥੇ ਚਾਹੇ ਗੰਜੇ ਨੂੰ ਕੰਘੀਆਂ ਵੇਚੀ ਚੱਲੋ, ਕੋਈ ਫਰਕ ਨਹੀਂ ਪੈਂਦਾ। ਪਰ ਮੇਰੀ ਬੇਨਤੀ ਇਹੋ ਹੀ ਆ ਵੀ ਬਚ ਜਾਓ, ਪੁਰਾਣੀਆਂ ਖੁਰਾਕਾਂ 'ਤੇ ਆ ਜਾਓ।
ਹੂੰ।
ਜਿਹੜਾ ਇਨਸਾਨ ਨੰਗੇ ਪੈਰੀ ਚੱਲਦਾ, ਉਹਨੂੰ ਛੇਤੀ ਛੇਤੀ ਕੋਈ ਰੋਗ ਨਹੀਂ ਚਿੰਬੜਦਾ। ਥੈਰੇਪੀਆਂ ਵੀ ਆ ਗਈਆਂ ਹੁਣ ਤਾਂ, ਜੇ ਕਿਸੇ ਜੇ ਬਿਲਕੁਲ ਜੀ,
ਥੈਰੇਪੀ ਹੋਣ ਲੱਗ ਗਈ ਮਿੱਟੀ ਤੇ ਤੁਰਨ ਦੀ। ਹੂੰ
ਮਿੱਟੀ 'ਤੇ ਚੱਲਣ ਦੀ ਥੈਰੇਪੀ। ਤੁਸੀਂ ਤਿੱਬਤ ਵੱਲ ਜਾਓ, ਉੱਥੇ ਸਾਰੇ ਤਰ੍ਹਾਂ ਦੀ ਮਿੱਟੀ ਦਾ ਘੋਲ ਬਣਾ ਕੇ ਜੇ ਕਿਸੇ ਨੂੰ ਸਕਿਨ ਪ੍ਰੋਬਲਮ ਹੈ, ਉਹਦੇ ਵਿੱਚ ਡੁਬੋ ਕੇ ਇਨਸਾਨ 'ਤੇ ਉੱਪਰ ਲੇਪ ਕਰਕੇ ਬਿਠਾਇਆ ਜਾਂਦਾ।
ਹੂੰ
ਜਦੋਂ ਮਿੱਟੀ ਸੁੱਕ ਜਾਂਦੀ ਹੈ, ਫੇਰ ਪਾਪੜ ਉਤਾਰ ਕੇ ਦੁਬਾਰਾ ਫੇਰ ਉਹਦੇ ਵਿੱਚ ਥੈਰੇਪੀ ਕਰਾਈ ਜਾਂਦੀ ਹੈ।
ਹੂੰ। ਫੇਸ ਵਾਸ਼ ਬਣਨ ਲੱਗ ਗਏ ਬੜੇ।
ਹੁਣ ਆਪਾਂ ਬਿਲਕੁਲ ਜੀ,
ਹਾਂ, ਅਸੀਂ ਆਪਣੇ ਆਪ ਨੂੰ ਚਲੋ ਮਿੱਟੀ ਤੋਂ ਦੂਰ ਰੱਖਦੇ ਹਾਂ, ਬਟ ਉਹਦੇ ਫੇਸ ਵਾਸ਼ ਬਣਨ ਲੱਗ ਗਏ। ਮੈਂ ਪਿੱਛੇ ਦੇਖਿਆ ਹੀ, ਬੜਾ ਵੱਡਾ ਬ੍ਰਾਂਡ ਸੀਗਾ ਇੱਕ।
ਬਿਲਕੁਲ ਜੀ।
ਹੂੰ
ਸਰ, ਅੱਜ ਦੁਨੀਆ 'ਤੇ ਆ ਕੀ ਨਹੀਂ ਰਿਹਾ,
ਹੂੰ
ਆ ਕੀ ਨਹੀਂ ਰਿਹਾ।
ਹੁਣ ਅਸੀਂ ਦੇਖੋ, ਆਪਾਂ ਬੈਠੇ ਹਾਂ, ਮੈਂ ਖੁਰਾਕ ਦੀ ਗੱਲ ਕਰਾਂ, ਅੱਜ ਦੇ ਨੌਜਵਾਨ ਚਿੰਗਮ ਦੇ ਸ਼ੌਕੀਨ ਨੇ।
ਐਕਟਿਵ ਰੱਖਦੀ ਹੈ।
ਹਾਂ, ਨਹੀਂ, ਐਕਟਿਵ ਤੇ ਰੱਖਦੇ ਆ, ਮੈਂ ਮੰਨਦਾ। ਉਹ ਇੱਕ ਤਰ੍ਹਾਂ ਦਾ ਪਲਾਸਟਿਕ ਹੈ ਜਿਹਤੋਂ ਟਾਇਰ ਬਣਦੇ ਨੇ, ਜਿਹਤੋਂ ਚੱਪਲਾਂ ਬਣਦੀਆਂ ਨੇ, ਉਹ ਪਲਾਸਟਿਕ ਹੈ। ਉਹਦੇ ਵਿੱਚ ਕੇਵਲ ਸਿਰਫ ਮਿੱਠਾ ਪਾਇਆ ਜਾਂਦਾ। ਜਦੋਂ ਉਹਨੂੰ ਚੱਬਦਾ ਨਾ ਇਨਸਾਨ।
ਨਹੀਂ, ਤੁਸੀਂ ਕੀ ਕਿਹਾ, ਕੀ ਬਣਦਾ? ਟਾਇਰ ਬਣਦਾ?
ਟਾਇਰ ਬਣਦੇ ਨੇ ਸਰ ਉਸੇ ਪਲਾਸਟਿਕ ਤੋਂ।
ਉਹ ਤਾਂ ਰਬੜ ਤੋਂ ਬਣਦੇ ਆ।
ਰਬੜ ਤੋਂ, ਉਹੀ ਰਬੜ ਲਾ ਲਓ।
ਤੇ ਰਬੜ ਵੀ ਤਾਂ ਕਿੱਥੋਂ ਨਿਕਲਿਆ? ਪੇੜਾਂ ਤੋਂ ਹੀ ਨਿਕਲਿਆ, ਦਰਖਤਾਂ ਤੋਂ ਹੀ ਨਿਕਲਿਆ।
ਪੇੜਾਂ ਤੋਂ ਤਾਂ ਨਿਕਲਿਆ ਜੀ, ਪਰ ਸਾਡੀ ਬੋਡੀ ਐਕਸੈਪਟ ਨਹੀਂ ਨਾ ਕਰਦੀ। ਜਿਹੜੇ ਪਲਾਸਟਿਕ ਦੇ ਮਾਈਕਰੋ ਨੇ, ਜਿਉਂ-ਜਿਉਂ ਇਨਸਾਨ ਚਿੰਗਮ ਚੱਬਦਾ ਅੰਦਰ ਜਾਂਦੇ ਨੇ, ਉਹਨਾਂ ਦਾ ਕੈਂਸਰ ਰੂਪ ਹੋ ਕੇ ਫਿਰ ਬਾਹਰ ਨਿਕਲਦਾ।
ਤੁਸੀਂ ਕਹਿ ਰਹੇ ਹੋ ਰਬੜ ਤੋਂ ਬਣਦਾ?
ਬਿਲਕੁਲ ਜੀ।
ਪੱਕੀ ਗੱਲ ਕਹਿ ਰਹੇ ਹੋ?
ਸਰ, ਹੱਦ ਹੋ ਗਈ, ਕਮਾਲ ਦੀ ਗੱਲ ਹੈ ਜੀ।
ਚੈੱਕ ਕਰ ਲੈਂਦੇ।
ਚੈੱਕ ਕਰ ਲਓ ਜੀ। ਲਿਖਣ ਦਾ ਬੜਾ ਕੁਛ ਹੈ, ਪਰ ਜਿਹੜੀ ਚੀਜ਼ ਜਿਵੇਂ ਬਣਦੀ ਹੈ। ਹੁਣ ਐਨਰਜੀ ਡਰਿੰਕ ਨੇ ਜੀ, ਉੱਪਰ ਰੈੱਡ ਟੈਗ ਲਾਇਆ, ਲਿਖਿਆ ਵੀ ਇਹ 'ਚ ਕੈਫੀਨ ਹੈ, ਪਰ ਸਾਡੇ ਨੌਜਵਾਨਾਂ ਨੂੰ ਚਾਟ ਤੇ ਲਾਤਾ। ਨਿੰਬੂ ਪਾਣੀ ਸਾਡਿਆਂ ਨੂੰ ਚੰਗਾ ਨਹੀਂ ਲੱਗਦਾ, ਬਾਜ਼ਾਰੋਂ ਖਰੀਦ ਕੇ ਉਹ ਕੈਮੀਕਲ ਪੀਣਾ ਸਾਨੂੰ ਟੇਸਟੀ ਲੱਗਦਾ।
ਵੈਕਸ ਇਨਕਲੂਡ ਹੁੰਦੀ ਹੈ ਇਹਦੇ 'ਚ।
ਠੀਕ ਹੈ ਨਾ ਜੀ?
ਇੱਕ ਇਨਗਰੀਡੀਐਂਟ ਹੈ, ਪ੍ਰੋਪਰਲੀ ਉਹਦੇ ਤੋਂ ਨਹੀਂ ਬਣਦਾ, ਵੈਕਸ ਇਨਕਲੂਡ।
ਸਰ, ਮੇਰੀ ਬੇਨਤੀ ਹੈ, ਕੋਈ ਚੰਗਾ ਬ੍ਰਾਂਡ ਹੈ, ਉਹ ਸਹੀ ਚੱਲ ਸਕਦਾ, ਪਰ ਜਿਹਨੇ ਰੁਪਈਆ ਕਮਾਉਣਾ ਹੈ, ਕੁਛ ਆਲੇ ਦੁਆਲੇ ਨਹੀਂ ਦੇਖਣਾ, ਉਹ ਕੂੜਾ ਹੀ ਵੇਚੂਗਾ। ਠੀਕ ਹੈ ਨਾ ਜੀ? ਹੁਣ ਮੇਰੇ ਕੋਸ਼ਿਸ਼ ਆ ਵੀ ਆਪਾਂ ਕਿਸੇ ਨੂੰ ਕੁਛ ਚੰਗਾ ਦਈਏ। ਇੱਕ ਬਰਾਬਰ ਬੈਠਾ, ਤੁਸੀਂ ਇੱਕ ਚੀਜ਼ ਲਾ ਲਓ, ਇੱਕ ਤੇ ਇਨਸਾਨ ਤੁਹਾਨੂੰ ਆਟਾ ਦੇ ਰਿਹਾ 55 ਰੁਪਏ ਕਿਲੋ, ਇੱਕ ਤੁਹਾਨੂੰ ਉਹੀ ਆਟਾ 10 ਰੁਪਏ ਕਿਲੋ ਦੇ ਰਿਹਾ। ਕਿਉਂ ਦੇ ਰਿਹਾ? ਕਾਰਨ ਹੁੰਦਾ ਜੀ ਹਰ ਇੱਕ ਗੱਲ 'ਚ। ਮੈਂ ਬੇਨਤੀ ਕਰ ਰਿਹਾ ਸੀ, ਦੇਖੋ ਆਪਣੀ ਗੱਲ ਚੱਲ ਰਹੀ ਸੀ, ਟੇਢੀ ਲੰਘ ਗਈ। ਭੈਣਾਂ ਦੇ ਰੋਗ, ਜਿਸ ਤਰ੍ਹਾਂ ਬੱਚੇਦਾਨੀ ਦੀਆਂ ਰਸੌਲੀਆਂ ਹੋ ਗਈਆਂ, ਕਿਸੇ ਦੇ ਸਰੀਰ ਤੇ ਪੂਰੇ ਤੇ ਗੰਢਾਂ ਹੋ ਗਈਆਂ, ਉਹਨਾਂ ਦਾ ਵੀ ਆਪਾਂ ਨੇ ਐਸਾ ਪ੍ਰੋਡਕਟ ਲਾਂਚ ਕੀਤਾ, ਬਹੁਤ ਸੋਹਣੇ ਰਿਜ਼ਲਟ ਨੇ ਮਹਾਰਾਜ ਦੀ ਕਿਰਪਾ ਨਾਲ। ਪਹਿਲਾਂ ਆਪਣੇ ਬਿਊਟੀ ਪ੍ਰੋਡਕਟ ਚੱਲ ਰਹੇ ਨੇ ਉਹਨਾਂ
ਮੈਂ ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਮੈਂ ਰੋਕਣਾ ਚਾਹਾਂਗਾ ਕੋਈ ਤੁਹਾਡੀ ਜਿਹੜੀ ਗੱਲ ਤੁਸੀਂ ਕਹੀ ਸੀ, ਮੈਂ ਕਿਹਾ ਜੇ ਆਪਾਂ ਉਹ ਚਲਾਣੀ ਆ ਤਾਂ ਮੈਂ ਉਹਦੇ ਬਾਰੇ ਇੱਕ ਵਾਰੀ ਪੜ੍ਹ ਲਵਾਂ ਤੇ ਲੋਕਾਂ ਨੂੰ ਦਿਖਾ ਵੀ ਦੇਵਾਂ ਵੀ
ਜੀ। ਪੜ੍ਹ ਲਓ ਜੀ।
ਨੈਚੁਰਲ ਰਬੜ।
ਨੈਚੁਰਲ ਰਬੜ ਆ ਨਾ?
ਹੈਗਾ, ਗੂਗਲ ਤੇ ਹੈਗਾ ਨੈਚੁਰਲ ਰਬੜ, ਬਟ ਇਹ ਇੱਕ ਕੰਪੋਨੈਂਟ ਦੇ ਤੌਰ ਤੇ ਯੂਜ਼ ਹੁੰਦਾ।
ਜੀ। ਇਹਦੇ ਜਿਹੜੇ ਹੈਗੇ ਨਾ ਜੇ ਕਣ ਤਾਂ ਜਾਂਦੇ ਹੀ ਜਾਂਦੇ ਨੇ ਅੰਦਰ, ਰਬੜ ਕਦੇ ਗਲਦੀ ਨਹੀਂ। ਇੱਕ ਦਰਖਤ ਆਉਂਦਾ ਰਬੜ ਪਲਾਂਟ ਦਾ।
ਪਰ ਚਿੰਗਮ ਤਾਂ ਲੋਕੀ ਬਾਹਰ ਸੁੱਟ ਦਿੰਦੇ, ਖਾਂਦੇ ਥੋੜ੍ਹੀ ਨਾ।
ਜਿਹੜੇ ਮਾਈਕਰੋ ਜਾਂਦੇ ਨੇ ਨਾ ਜੀ, ਉਹ ਜਿਹੜਾ ਲਾਰਵਾ ਉਹਦੇ ਰਾਹੀਂ ਜਾਂਦੇ ਨੇ। ਜਿਹੜਾ ਲਾਰਵਾ ਹੈ ਨਾ, ਉਹਦੇ ਰਾਹੀਂ ਜਾਂਦੇ ਨੇ।
ਚਲੋ, ਆਪਾਂ ਹੁਣ ਇਹ ਗੱਲ ਤਾਂ ਤੁਹਾਡੀ ਕਲੀਅਰ ਹੋ ਗਈ ਹੈ ਕਿਤੇ ਨਾ ਕਿਤੇ।
ਜੀ।
ਤੇ ਅਗਲੀ ਆਪਾਂ ਫੀਮੇਲਸ ਤੇ ਗੱਲ ਕਰਦੇ ਹਾਂ।
ਜੀ।
ਔਰਤਾਂ ਨੂੰ ਦਿੱਕਤਾਂ ਬਹੁਤ ਹੁੰਦੀਆਂ। ਜੇ ਔਰਤਾਂ ਦੀ ਦਿੱਕਤਾਂ ਦੀ ਗੱਲ ਕਰਦੇ ਹਾਂ ਤਾਂ ਅੱਜ ਕੱਲ੍ਹ ਜਿਹੜਾ ਇੱਕ ਇਹ ਵੀ ਗੱਲ ਹੈ, ਸਫੇਦ ਡਿਸਚਾਰਜ ਆਉਂਦਾ, ਵਾਈਟ ਡਿਸਚਾਰਜ, ਇਸ ਦੀ ਬੜੀ ਦਿੱਕਤ ਚੱਲ ਰਹੀ ਹੈ। ਇਹ ਕਿਸ ਕਾਰਨ ਕਰਕੇ ਹੁੰਦਾ ਹੈ ਤੇ ਇਹਦੇ ਕਰਕੇ ਪ੍ਰੋਬਲਮਸ ਕੀ ਕੀ ਹੁੰਦੀਆਂ?
ਇਹ ਜਿੰਨੀਆਂ ਵੀ ਯੂਟਰਸ ਰਿਲੇਟਡ ਪ੍ਰੋਬਲਮਾਂ ਨੇ ਨਾ, ਨੰਬਰ 1 ਸਾਡਾ ਖਾਣ ਪਾਣ, ਨੰਬਰ 2 ਜਿਹੜੀ ਕੋਈ ਵੀ ਲੇਡੀਜ਼ ਹੈ ਉਹਨੂੰ ਸਿਰਫ ਆਪਣੇ ਸੁਹੱਪਣ ਤੱਕ ਮਤਲਬ ਹੁੰਦਾ। ਉਹ ਆਪਣੇ ਆਪ ਨੂੰ ਸੋਹਣਾ ਦਿਖਾਉਣ ਵਾਸਤੇ ਕੀ ਬੋਡੀ ਤੇ ਅਪਲਾਈ ਕਰ ਰਹੀ ਹੈ, ਕੀ ਉਹ ਖਾ ਰਹੀ ਹੈ, ਉਹਨੂੰ ਸਿਰਫ ਚਿਹਰੇ ਦੀ ਚਮਕ ਦਮਕ ਤੱਕ ਮਤਲਬ ਹੁੰਦਾ, ਹੋਰ ਅੰਦਰ ਕੁਛ ਮਰਜ਼ੀ ਜਾਈ ਚੱਲੇ। ਪਰ ਜਿਹੜੀ ਲੇਡੀਜ਼ ਦੇ ਆਪਾਂ ਕੇਅਰ ਦੀ ਗੱਲ ਕਰੀਏ, ਉਹ ਬਹੁਤ ਨਾਜ਼ੁਕ ਵਿਸ਼ਾ ਜੀ। ਅੱਜ ਜੇ ਅਸੀਂ ਪਰਿਵਾਰ ਨੂੰ ਇੱਕ ਸਹੀ ਸਵਾਸਥ ਦੇਖਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡਾ ਇਹ ਹੱਕ ਬਣਦਾ ਹੈ ਕਿ ਔਰਤ ਨੂੰ ਸਾਂਭਿਆ ਜਾਵੇ। ਜਦੋਂ ਔਰਤ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਨੰਬਰ 1 ਤਾਂ ਪਹਿਲਾਂ ਉਹ ਵਿਚਾਰੀ ਬੋਲਦੀ ਨਹੀਂ। ਹੌਲੀ ਹੌਲੀ ਜੇ ਉਹ ਆਪਣੀ ਸੱਸ ਕੋਲੇ ਗੱਲ ਕਰਦੀ ਹੈ, ਮਹੀਨਾ ਸੱਸ ਆਪਣੇ ਬੇਟੇ ਕੋਲੇ ਗੱਲ ਨਹੀਂ ਕਰਦੀ, ਐਨੇ ਨੂੰ ਉਹ ਨਿੱਕੀ ਜਿਹੀ ਬਿਮਾਰੀ ਤੋਂ ਕੁਛ ਨਾ ਕੁਛ ਹੋਰ ਬਣ ਜਾਂਦਾ।
ਨਾਲ ਬਣ ਜਾਂਦਾ।
ਠੀਕ ਹੈ ਨਾ ਜੀ? ਪਹਿਲੇ ਸਮੇਂ 'ਚ ਕੀ ਹੁੰਦਾ ਸੀਗਾ ਵੀ ਲੇਡੀਜ਼ ਕੇਅਰ ਰੱਖਦੀਆਂ ਸੀ, ਕੰਮ ਕਰਦੀਆਂ ਸੀ। ਜਦੋਂ ਗਰਮੀ ਨਿਕਲਦੀ ਸੀ, ਅੰਦਰੋਂ ਗੰਦਗੀ ਬਾਹਰ ਨਿਕਲਦੀ ਸੀ, ਕੋਈ ਪ੍ਰੋਬਲਮ ਨਹੀਂ ਸੀ ਬਣਦੀ। ਹੁਣ ਜਿੱਥੇ ਕੋਈ ਗੰਦਗੀ ਜਮ੍ਹਾਂ ਹੋਏਗੀ, ਉੱਥੇ ਤਾਂ ਪ੍ਰੋਬਲਮ, ਜ਼ਖਮ ਹੋ ਜਾਣਾ, ਅਲਸਰ ਹੋ ਜਾਣਾ ਤੇ ਉਹਦਾ।